ਦੇਖੋ, ਮੇਰੇ ਨਾਲ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਕਮਿਸ਼ਨਰ ਸਾਹਿਬ, ADC ਔਰ ਜਿੰਨੇ ਵੀ ਬਾਕੀ ਸਾਰੇ ਮਹਿਕਮਿਆਂ ਦੇ ਸਰਫਰਾਜ਼ ਜੀ, SP ਸਾਹਿਬ, ਹੋਰ ਸਾਰੇ ਪੁਲਿਸ ਦੇ ਬੰਦੇ, ਅਸੀਂ ਜਾ ਕੇ ਲੋਕਾਂ ਨੂੰ ਉਹਨਾਂ ਦੇ ਇਲਾਕਿਆਂ ਦੇ ਵਿੱਚ ਜਾ ਕੇ ਅਸੀਂ ਸ਼ੁਰੂ ਕੀਤਾ ਸੀਗਾ ਜੀ। ਇਹ ਜਿਹੜਾ ਉੱਪਲ ਚੌਂਕ ਤੋਂ ਸ਼ੁਰੂ ਕੀਤਾ ਸੀਗਾ, ਜਿਹੜਾ ਸਿਉਣਾ ਰੋਡ ਤੋਂ ਸੜਕ ਜਾਂਦੀ ਹੈ, ਉਹਨਾਂ ਦਾ ਇਸ਼ੂ ਸੀਗਾ ਜੀ। ਉਸ ਤੋਂ ਬਾਅਦ 9 ਨੰਬਰ ਗਲੀ ਆਨੰਦ ਨਗਰ, ਫਿਰ ਆਨੰਦ ਨਗਰ ਐਕਸਟੈਂਸ਼ਨ ਤੇ ਹੁਣ ਇੰਦਰਾ ਕਲੋਨੀ ਦੇ ਵਿੱਚ ਪਹੁੰਚੇ ਆ। ਇਸ ਤਰ੍ਹਾਂ ਅਸੀਂ 9-10 ਜਗ੍ਹਾ ਤੇ ਜਾਣਾ ਜੀ। ਜਿਵੇਂ ਇੱਥੇ ਲੋਕਾਂ ਦੀ ਬੜੀ ਜ਼ਿੰਦਗੀ ਜਿਹੜੀ ਹੈਗੀ ਆ ਨਾ ਦੁਸ਼ਵਾਰ ਹੈ। ਇੱਕ ਤਾਂ ਕੋਈ ਸੀਵਰੇਜ ਦੀ ਪ੍ਰੋਬਲਮ ਹੈ, ਉਹ ਹੱਲ ਹੋ ਜਾਏਗੀ ਜੀ। ਇੱਕ ਇੱਥੇ ਲੋਕਾਂ ਦਾ ਪਾਰਕ ਹੈਗਾ ਜੀ, ਪਾਰਕ ਦੇ ਵਿੱਚ ਸ਼ੈੱਡ ਬਣਾਵਾਂਗੇ ਔਰ ਪਾਰਕ ਨੂੰ ਬਣਾਵਾਂਗੇ, ਜਿਹੜੀ ਪਬਲਿਕ ਟਾਇਲਟਸ ਬਣਾਵਾਂਗੇ ਤਾਂ ਕਿ ਲੋਕ ਛੋਟੇ ਮੋਟੇ ਫੰਕਸ਼ਨ ਇੱਥੇ ਕਰ ਸਕਣ ਤੇ ਲੋਕਾਂ ਨੂੰ ਸ਼ਾਮ ਨੂੰ ਕੋਈ ਸੁਵਿਧਾ ਹੋਵੇ। ਜਿਹੜਾ ਪਾਰਕ ਹੈ ਨਾ ਜੀ, ਹੁਣ ਹਰ ਕਾਲੋਨੀ ਦੇ ਵਿੱਚ ਇਹ ਵੀ ਇੱਕ ਮੈਂਟਲ ਹੈਲਥ ਦਾ ਇਸ਼ੂ ਆ। ਜਿੱਥੇ ਪਾਰਕ ਬਣੇ ਹੋਏ ਆ, ਜਿਮ ਬਣਿਆ ਹੋਇਆ, ਖੇਡ ਦੇ ਮੈਦਾਨ ਹੈ, ਉੱਥੇ ਲੋਕਾਂ ਦੀ ਮੈਂਟਲ ਹੈਲਥ ਬਿਹਤਰ ਹੁੰਦੀ ਹੈ ਜੀ। ਰਾਤ ਜਿਹੜੀਆਂ ਕਾਲੋਨੀਜ਼ ਹੈਗੀਆਂ ਜਿੱਥੇ ਉਹਨਾਂ ਨੂੰ ਘਰੋਂ ਨਿਕਲਣ ਦਾ ਕੋਈ ਸਕੋਪ ਹੀ ਨਹੀਂ ਹੈ, ਉੱਥੇ ਲੋਕਾਂ ਦੇ ਵਿੱਚ ਡਿਪਰੈਸ਼ਨ ਤੇ ਦੂਜੀਆਂ ਬਿਮਾਰੀਆਂ ਜ਼ਿਆਦਾ ਹੁੰਦੀਆਂ। ਜਿਸ ਤਰ੍ਹਾਂ ਉਹ ਕੋਵਿਡ ਕਾਲ 'ਚ ਵੀ ਘਰੋਂ ਨਹੀਂ ਨਿਕਲਣਾ ਤੇ ਇਹ ਬਿਮਾਰੀਆਂ, ਡਿਪਰੈਸ਼ਨ ਦੀਆਂ ਬਿਮਾਰੀਆਂ ਵੱਧ ਗਈਆਂ ਸੀ, ਐਂਗਜ਼ਾਇਟੀ, ਨਿਊਰੋਸਿਸ। ਸੋ ਬਾਹਰ ਦਾ ਐਟਮੋਸਫੀਅਰ ਚੰਗਾ ਹੋਣਾ ਚਾਹੀਦਾ। ਜੇ ਪਾਰਕ ਹੈ, ਉਹਦੇ ਆਸੇ-ਪਾਸੇ ਸਮੈਲ ਨਹੀਂ ਹੋਣੀ ਚਾਹੀਦੀ, ਇਸ ਵੇਲੇ ਵੀ ਆ ਰਹੀ ਹੈ। ਇਹਨਾਂ ਦੇ ਨਾਲ ਹੀ ਟੈਂਕੀ ਬਣ ਰਹੀ ਹੈ ਜੀ, 24 ਘੰਟੇ ਦਾ ਪਾਣੀ। ਮੈਂ ਰੈਜ਼ੀਡੈਂਟ ਨੂੰ ਅਸ਼ੋਰ ਕਰਦਾ ਕਿ 24 ਘੰਟੇ ਪੀਣ ਲਈ ਸਾਫ਼ ਪਾਣੀ ਦਿਆਂਗੇ ਤੇ ਤੁਸੀਂ ਆਪਣਾ ਫਰਜ਼ ਨਿਭਾਓ, ਤੁਹਾਨੂੰ ਸੀਵਰੇਜ ਵੀ ਠੀਕ ਕਰਕੇ ਦਿਆਂਗੇ, ਪਾਰਕ ਵੀ ਬਣਾ ਕੇ ਦਿਆਂਗੇ। ਬਟ ਇਹਨਾਂ ਤੋਂ ਸਹਿਯੋਗ ਮੰਗਦੇ ਹਾਂ ਜੀ ਕਿ ਜਿਹੜਾ ਤੁਸੀਂ ਇੱਥੇ ਜਿਹੜਾ ਲੋਹਾ ਕੁੱਟਣ ਦਾ ਕੰਮ ਹੈ, ਜਿਹੜਾ ਨੋਇਸ ਪੋਲੂਸ਼ਨ ਹੈ ਜਾਂ ਜਿਹੜੀਆਂ ਤੁਸੀਂ ਤਾਰਾਂ ਸਾੜਦੇ ਹੋ, ਕਾਲੋਨੀ ਦੇ ਵਿੱਚ ਨਾ ਕਰੋ। ਤੁਸੀਂ ਵੀ ਇੱਥੇ ਰਹਿੰਦੇ ਹੋ, ਤੁਹਾਡੇ ਬੱਚੇ, ਛੋਟੇ ਛੋਟੇ ਬੱਚਿਆਂ ਤੇ, ਤੁਹਾਡੇ ਬੱਚਿਆਂ ਤੇ ਵੀ ਅਸਰ ਕਰ ਰਿਹਾ, ਤੁਹਾਡੇ ਪਰਿਵਾਰ ਤੇ ਵੀ ਅਸਰ ਕਰ ਰਿਹਾ। ਉਹਨਾਂ ਦੇ ਜਿਹੜੇ ਲੰਗਸ ਦਾ ਹੈਗਾ, ਪਰਮਾਨੈਂਟ ਡੈਮੇਜ ਹੋ ਜਾਂਦਾ ਉਹਦੇ ਨਾਲ।
ਡਾਕਟਰ ਸਾਹਿਬ, ਮੋਸਟਲੀ ਕੀ ਹੈ, ਨਗਰ ਨਿਗਮ ਵੱਲੋਂ ਪ੍ਰੋਬਲਮਸ ਆ ਰਹੀਆਂ ਨੇ ਵੀ ਸੀਵਰੇਜ ਦੀ ਕਾਫੀ ਸਮੱਸਿਆ ਆ ਰਹੀ ਹੈ।
ਸੀਵਰੇਜ ਦਾ, ਪਟਿਆਲੇ ਦਾ ਸੀਵਰੇਜ ਬਹੁਤ ਪੁਰਾਣਾ ਹੈ ਜੀ। ਇਹ ਅਸੀਂ ਹੁਣ ਸਾਰਾ ਧਰਾਤਲ ਤੇ ਜਾ ਕੇ ਦੇਖ ਕੇ, ਜਿਹੜੀ ਅੰਮ੍ਰਿਤ 1 ਹੋ ਗਿਆ ਜੀ, ਉਸ ਤੋਂ ਪਹਿਲਾਂ ਜੇ ਨਰਮ ਹੋ ਗਿਆ, ਜਵਾਹਰ ਲਾਲ ਨਹਿਰੂ ਜਿਹੜਾ ਮਿਸ਼ਨ ਸੀਗਾ ਜੀ ਫਾਰ ਅਰਬਨ ਰਿਨਿਊਅਲ ਵਗੈਰਾ ਦਾ, ਹੁਣ ਇਹ ਜਿਹੜਾ ਹੈਗਾ ਤੁਹਾਡੇ ਅਟਲ ਬਿਹਾਰੀ ਵਾਜਪਾਈ ਜਿਹੜਾ ਮਿਸ਼ਨ ਫਾਰ ਅਰਬਨ ਟਰਾਂਸਫਾਰਮੇਸ਼ਨ ਤੇ ਜਿਹੜਾ ਰਿਨਿਊਅਲ ਦਾ ਹੈਗਾ, ਇਹ ਸਾਰਾ ਜਿਹੜਾ ਹੈਗਾ ਨਾ ਜੀ, ਆਪਾਂ ਸਕੀਮਾਂ ਤਾਂ ਬਣ ਜਾਂਦੀਆਂ। ਤੁਹਾਡੇ ਪਿੱਛੇ ਜਿਹੇ ਡਾਇਰੀਆ ਦੇ ਕੇਸਸ ਵੀ ਹੋਏ ਸੀਗੇ। ਹੁਣ ਅਸੀਂ ਅੰਮ੍ਰਿਤ 2 ਦੇ ਵਿੱਚ ਇਹ ਮੈਂ ਸਾਰੇ ਪੰਜਾਬ ਵਿੱਚ ਵੀ ਆਇਡੈਂਟੀਫਾਈ ਕਰਕੇ ਲੋਕਲ ਬਾਡੀਜ਼ ਨੂੰ ਦੇ ਰਿਹਾ, ਜਿਹੜਾ ਵਾਟਰ ਸਪਲਾਈ ਸੈਨੀਟੇਸ਼ਨ ਨੂੰ ਦੇ ਰਿਹਾ ਵੀ these are the dark spot ਜਿੱਥੇ ਆਈ ਵਾਰੀ ਡਾਇਰੀਆ ਦੇ, ਕਾਲਰਾ ਦੇ, ਹੈਪੇਟਾਈਟਸ ਏ ਦੇ ਐਪੀਡੈਮਿਕ ਹੁੰਦੇ ਆ, ਉਹ ਕਿਉਂ ਹੁੰਦੇ ਆ। ਇਹ ਅਸੀਂ ਪਹਿਲੀ ਵਾਰੀ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਵੀ ਕਰ ਰਹੇ ਹਾਂ ਔਰ ਅਸੀਂ ਅੰਮ੍ਰਿਤ 2 ਦੇ ਵਿੱਚ ਪਟਿਆਲੇ ਦਾ ਕਾਇਆ ਕਲਪ ਕਰਾਂਗੇ। ਪਹਿਲਾਂ ਦੇਖੋ, ਮੈਂ ਰਾਜਨੀਤੀ ਬਿਲਕੁਲ ਨਹੀਂ ਕਰਦਾ ਜੀ। ਉਹਨਾਂ ਨੇ ਕਿਹਾ ਵੀ 550 ਕਰੋੜ ਦਾ ਉਹਨਾਂ ਨੇ ਸੈਂਕਸ਼ਨ ਕਰਤਾ, ਇਹਨੂੰ ਸਮਾਰਟ ਸਿਟੀ 'ਚ ਨਹੀਂ ਆਇਆ। ਸਮਾਰਟ ਸਿਟੀਜ਼ ਦਾ ਵੀ ਹਾਲ ਤੁਹਾਡੇ ਸਾਹਮਣੇ ਆ ਜੀ, ਲੁਧਿਆਣੇ ਦਾ ਹਾਲ ਤੁਹਾਡੇ ਸਾਹਮਣੇ ਆ। ਲੇਕਿਨ 550 ਕਰੋੜ ਰੁਪਈਆ ਬਹੁਤ ਹੁੰਦਾ ਜੀ। ਅਸੀਂ ਇਹ ਜਿਹੜਾ ਬਜਟ ਹੈ ਨਾ ਜੀ, ਅਸੀਂ ਇਹ 100 ਕਰੋੜ ਦੇ ਵਿੱਚ ਉਹ ਕੰਮ ਕਰਕੇ ਦਿਖਾਵਾਂਗੇ ਜਿਹੜਾ 550 ਕਰੋੜ 'ਚ ਨਹੀਂ ਹੋਇਆ। ਸੋ ਸਾਡੀ ਆਪਟੀਮਮ ਯੂਟਿਲਾਈਜੇਸ਼ਨ ਜਿਹੜੀ ਸਾਡੇ ਕੋਲੇ ਫੰਡਸ ਦੀ ਅਵੇਲੇਬਿਲਟੀ ਆ, ਪੀਣ ਵਾਲਾ ਪਾਣੀ, ਸੀਵਰੇਜ, ਸਫਾਈ, ਸਟਰੀਟ ਲਾਈਟਾਂ, ਇਹ ਸਾਰਾ ਕੰਮ ਅਸੀਂ, ਪਾਰਕ ਜਿਹੜੇ ਹੈਗੇ ਉਹਨਾਂ ਦੀ ਮੇਨਟੇਨੈਂਸ, ਘੱਟੋ ਘੱਟ ਵੀ 20-25 ਪਾਰਕਾਂ ਤੇ ਆਪਣਾ ਕੰਮ ਚੱਲ ਰਿਹਾ ਜੀ, ਇਨਕਲੂਡਿੰਗ ਸਰਹਿੰਦ ਰੋਡ।
ਡਾਕਟਰ ਸਾਹਿਬ।